ਹਾਂਜੀ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ ਹੋ? ਤੁਹਾਨੂੰ ਇੱਕ ਬੰਦਾ ਮਿਲਾਉਣਾ ਜੀ ਆ ਦਾਣਾ ਮੰਡੀ ਵਿੱਚ ਆਪਣੇ ਹੁੰਦਾ, ਹੱਸਦਾ ਨਾ। ਇਧਰ ਦੇਖੋ, ਯਹਾਂ ਪੇ ਦੇਖੋ। ਨਾ ਤਾਂ ਕੁਦਰਤ ਦੀ ਮਾਰ ਦੇਖੋ, ਨਾ ਤਾਂ ਇਹਨੂੰ ਸੁਣਦਾ, ਨਾ ਇਹ ਬੋਲ ਹੁੰਦਾ ਇਹ ਤੋਂ। ਮੇਰੀ ਬਾਤ ਤਾਂ ਸੁਣ, ਇਧਰ ਕੀ ਆ ਦੇਖੋ। ਕਦੇ ਮਾਲਕ ਦਾ ਸ਼ੁਕਰਾਨਾ ਕਰਿਆ ਤੁਸੀਂ ਉੱਠ ਕੇ ਸਵੇਰੇ ਵੀ ਮਾਲਕਾ ਸਾਨੂੰ ਤੂੰ ਸਭ ਕੁਝ ਦਿੱਤਾ, ਅੰਗ ਪੈਰ ਬੋਲ ਬਾਣੀ? ਕੁਦਰਤ ਦੀ ਮਾਰ ਦੇਖੋ, ਨਾਮ ਸੰਤੋਸ਼, ਬਿਹਾਰ ਦਾ ਰਹਿਣ ਵਾਲਾ, ਲੋਹਟਬੱਦੀ ਦਾਣਾ ਮੰਡੀ 'ਚ ਰਹਿੰਦਾ ਏ, ਖੁਸ਼ ਹੀ ਰਹਿੰਦਾ। ਰੱਬ ਨੂੰ ਮੰਨਦਾ? ਕੌਣ ਹੈ ਉਹ ਭਗਵਾਨ? ਨਹੀਂ ਸੁਣਦਾ ਨਹੀਂ ਜੀ, ਨਾ ਸੁਣਦਾ ਇਹਨੂੰ ਵਿਚਾਰੇ ਨੂੰ, ਨਾ ਇਹ ਤੋਂ ਬੋਲ ਹੁੰਦਾ। ਬਹੁਤ ਇਨਸਾਨ ਨੇ ਇਹੋ ਜਿਹੇ, ਪਰ ਦੇਖੋ ਯਾਰ, ਕੁਦਰਤ ਦੀ ਮਾਰ ਹੈ ਇਹ ਵੀ ਇੱਕ ਤਰ੍ਹਾਂ ਦੀ, ਹੈ ਨਾ? ਪਰ ਆਪਾਂ ਕਦੇ ਉੱਠ ਕੇ ਸ਼ੁਕਰਾਨਾ ਕਰਿਆ ਮਾਲਕ ਦਾ ਕਿ ਮਾਲਕਾ ਤੂੰ ਸਾਨੂੰ ਸਭ ਕੁਝ ਦਿੱਤਾ, ਜ਼ੁਬਾਨ, ਅੱਖਾਂ, ਸਾਰਾ ਕੁਝ? ਹੁਣ ਇਹ ਮੇਰੀਆਂ, ਇਹਨੂੰ ਇਹ ਨਹੀਂ ਪਤਾ ਲੱਗਦਾ ਮੈਂ ਕੀ ਗੱਲਾਂ ਕਰਦਾ। ਇਹ ਨਾਲ ਦੇ ਬੰਦੇ ਦੱਸਦੇ ਆ ਵੀ ਆਹ ਦਾਣਾ ਮੰਡੀ ਦੇ ਵਿੱਚ ਨਾਮ ਸੰਤੋਸ਼, ਉਮਰ ਵੀ 20-22 ਸਾਲ ਹੋਊ, ਹੈ ਨਾ? 20-22 ਸਾਲ ਹੈ। ਇਕੱਲਾ ਹੀ ਭਰਾ, ਭੈਣ ਭਾਈ ਹੋਰ ਵੀ ਇਹਦੇ ਕੋਈ? ਉਹਦੇ ਨਾਲ ਆਉਂਦਾ ਇਹ। ਇੱਕ ਹੋਰ ਭਰਾ ਇਹਦਾ, ਉਹਦੇ ਨਾਲ ਇਹ ਕੰਮ ਕਰਨ ਆਉਂਦਾ। ਹੋਰ ਫਿਰ ਨਮਸਕਾਰ, ਇਸਕੋ ਹੈਲੋ ਕਰ ਦੋ। ਹਾਂ, ਇਸ਼ਾਰਿਆਂ ਨਾਲ ਸਮਝਦਾ ਬੰਦਾ। ਗੁੱਡ, ਖੁਸ਼ ਰਹਿ, ਚੰਗਾ ਕਰ ਲਾ ਕੰਮ। ਓਕੇ ਜੀ, ਧੰਨਵਾਦ।